ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਕੁਮਾਰ। ਕਿਸਾਨ ਆਗੂ Jagjit Singh Dallewal ਦੀ ਸਿਹਤ ਨੂੰ ਲੈ ਕੇ ਹੁਣ ਡਾ.ਸਵੈਮਾਨ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ 10 ਮਹੀਨਿਆਂ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਆਪਣਾ ਅੰਦੋਲਨ ਕਰ ਰਹੇ ਨੇ ਤੇ ਸਰਕਾਰ ਮੰਗਾਂ ਨਹੀਂ ਮੰਨ ਰਹੀ, ਜਿਸ ਨੂੰ ਲੈ ਕੇ ਹੁਣ ਕਿਸਾਨ ਆਗੂ Jagjit Singh Dallewal ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਉਹਨਾਂ ਦਾ ਮਰਨ ਵਰਤ 27ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ। ਤੇ ਉਧਰ ਜੇਕਰ ਗੱਲ ਸੁਪਰੀਮ ਕੋਰਟ ਦੀ ਕੀਤੀ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ Jagjit Singh Dallewal ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਹੁਕਮ ਦਿੱਤੇ ਨੇ ਤੇ ਉੱਥੇ ਹੀ ਪੰਜਾਬ ਦੇ AG ਨੂੰ ਰਿਪੋਰਟ ਮੰਗੀ ਗਈ ਸੀ। ਸੋ ਰਿਪੋਰਟ ਜਿਹੜੀ ਦਿੱਤੀ ਗਈ ਹੈ, ਉਸ ਨੂੰ ਲੈ ਕੇ ਵੀ ਡਾ.ਸਵੈਮਾਨ ਦੇ ਵੱਲੋਂ ਕਈ ਤਰੀਕੇ ਦੇ ਸਵਾਲ ਜਿਹੜਾ ਨੇ ਖੜੇ ਕੀਤੇ ਗਏ ਨੇ। ਡਾ.ਸਵੈਮਾਨ ਦੀ ਗੱਲ ਕਰੀਏ ਤਾਂ ਲਗਾਤਾਰ ਡਾ.ਸਵੈਮਾਨ ਦੀ ਟੀਮ ਜਾਂਚ ਕਰ ਰਹੀ ਹੈ। Jagjit Singh Dallewal ਦੀ ਸਿਹਤ ਸਹੂਲਤਾਂ ਡਾ.ਸਵੈਮਾਨ ਦੀ ਟੀਮ ਦੇ ਵੱਲੋਂ ਹੀ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਕਈ ਮਾਹਰ ਡਾਕਟਰ Jagjit Singh Dallewal ਦੀ ਸਿਹਤ ਦੇ ਉੱਤੇ ਨਿਗਾਹ ਲਗਾ ਕੇ ਬੈਠੇ ਹੋਏ ਨੇ। ਤੇ ਉਸ ਸਭ ਤੋਂ ਬਾਅਦ ਹੁਣ Jagjit Singh Dallewal ਦੀ ਸਿਹਤ ਨੂੰ ਲੈ ਕੇ ਡਾ.ਸਵੈਮਾਨ ਨੇ ਕਈ ਵੱਡੇ ਖੁਲਾਸੇ ਉਹ ਕੀਤੇ ਨੇ। ਡਾ.ਸਵੈਮਾਨ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਕਿ Jagjit Singh Dallewal ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, 7 ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਕੰਡੀਸ਼ਨ ਹੋਰ ਖਰਾਬ ਦਿਨ ਬ ਦਿਨ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ AG ਦੇ ਵੱਲੋਂ, ਐਡਵੋਕੇਟ ਜਨਰਲ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਰਿਪੋਰਟ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ ਕਿ AG ਦੇ ਵੱਲੋਂ ਗਲਤ ਰਿਪੋਰਟ ਦਾਖਲ ਕੀਤੀ ਗਈ ਹੈ। ਉਹਨਾਂ ਨੇ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ ਕਿ ਜਦੋਂ ਡਾਕਟਰ ਇਹ ਕਹਿ ਰਹੇ ਨੇ ਕਿ Jagjit Singh Dallewal ਨੂੰ 7 ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਤਾਂ ਫਿਰ ਪੰਜਾਬ ਸਰਕਾਰ ਤੇ ਐਡਵੋਕੇਟ ਜਨਰਲ ਨੇ ਇਹ ਰਿਪੋਰਟ ਕਿਵੇਂ ਦਾਖਲ ਕਰ ਦਿੱਤੀ, ਜਿਸ ਦੇ ਵਿੱਚ ਕਿਹਾ ਗਿਆ ਕਿ ਮਾਸ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਹੀ ਦਿੱਕਤ ਹੈ। ਇਸ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਜਿਹੜਾ ਨੇ ਡਾ.ਸਵੈਮਾਨ ਨੇ ਖੜੇ ਕੀਤੇ ਨੇ। ਸੋ ਡਾ.ਸਵੈਮਾਨ ਨੇ ਅਹਿਮ ਭੂਮਿਕਾ 2020 ਦੇ ਕਿਸਾਨ ਅੰਦੋਲਨ ਦੇ ਵਿੱਚ ਨਿਭਾਈ ਸੀ। ਉੱਥੇ ਵੀ ਡਾਕਟਰੀ ਸਹੂਲਤਾਂ ਜਿਹੜੀਆਂ ਨੇ ਡਾ.ਸਵੈਮਾਨ ਦੇ ਵੱਲੋਂ ਦਿੱਤੀਆਂ ਗਈਆਂ। ਅਮਰੀਕਾ ਤੋਂ ਆ ਕੇ ਕਿਸਾਨਾਂ ਦਾ ਸਾਥ ਡਾ.ਸਵੈਮਾਨ ਦੇ ਵੱਲੋਂ ਦਿੱਤਾ ਗਿਆ। ਸੋ ਹੁਣ Jagjit Singh Dallewal ਦੀ ਸਿਹਤ ਨੂੰ ਲੈ ਕੇ ਵੀ ਕਈ ਤਰੀਕੇ ਦੇ ਖੁਲਾਸੇ ਕੀਤੇ ਗਏ ਨੇ। ਰਿਪੋਰਟ ਨੂੰ ਖਾਸ ਕਰਕੇ ਜਿਹੜੀ ਪੰਜਾਬ ਦੇ ਐਡਵੋਕੇਟ ਜਨਰਲ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਸੀ, ਉਸ ਰਿਪੋਰਟ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਜਿਹੜਾ ਨੇ ਉਹ ਖੜੇ ਕੀਤੇ ਨੇ ਕਿ ਰਿਪੋਰਟ ਗਲਤ ਦਿੱਤੀ ਗਈ ਹੈ। ਅਸੀਂ ਇਹ ਐਲਾਨ ਕੀਤਾ ਹੈ ਕਿ 7 ਦਿਨਾਂ ਦੇ ਵਿੱਚ ਜਗਜੀਤ ਸਿੰਘ Dallewal ਨੂੰ ਕੁਝ ਵੀ ਹੋ ਸਕਦਾ ਹੈ। ਇਸ ਤਰੀਕੇ ਦੀਆਂ ਰਿਪੋਰਟਾਂ ਅਸੀਂ ਦਿੱਤੀਆਂ ਨੇ ਐਡਵੋਕੇਟ ਜਨਰਲ ਨੂੰ, ਪਰ ਐਡਵੋਕੇਟ ਜਨਰਲ ਨੇ ਕੋਈ ਹੋਰ ਹੀ ਰਿਪੋਰਟਾਂ ਸੁਪਰੀਮ ਕੋਰਟ ਦੇ ਵਿੱਚ ਦੇ ਦਿੱਤੀਆਂ ਨੇ। ਸੋ ਇਸ ਬਾਬਤ ਹੋਰ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਕਿਸਾਨ ਆਗੂ ਗੁਰਮੀਤ ਸਿੰਘ ਮਹਿਮਾ ਜੀ। ਮਹਿਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard TV ਤੇ।
ਧੰਨਵਾਦ ਜੀ ਤੁਹਾਡਾ ਵੀ ਤੇ ਸੁਣ ਰਹੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕਿਸਾਨਾਂ ਦੀ ਗੱਲ ਜਿਹੜੀ ਲੋਕਾਂ 'ਚ ਲੈ ਕੇ ਜਾਣ ਲਈ।
ਜੀ ਗੁਰਮੀਤ ਜੀ, ਡਾਕਟਰ ਸਵੈਮਾਨ ਦੇ ਵੱਲੋਂ ਹੁਣ ਵੱਡਾ ਖੁਲਾਸਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਰਿਪੋਰਟ ਐਡਵੋਕੇਟ ਜਨਰਲ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਹੈ, ਉਹ ਕੁਝ ਹੋਰ ਦਿੱਤੀ ਗਈ ਹੈ। ਜਿਹੜੀ ਰਿਪੋਰਟ ਡਾਕਟਰ ਸਵੈਮਾਨ ਦੀ ਟੀਮ ਨੇ ਦਿੱਤੀ ਸੀ, ਉਸ ਦੇ ਵਿੱਚ ਜਗਜੀਤ ਸਿੰਘ Dallewal ਦੀ ਸਿਹਤ ਦਾ ਅਸਲ ਰਿਪੋਰਟ ਜਿਹੜੀ ਉਹ ਤਿਆਰ ਕੀਤੀ ਗਈ ਸੀ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਅਸੀਂ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ
ਜੀ,
ਸਾਡੇ ਵੱਡੇ ਪਹਿਲੇ ਅੰਦੋਲਨ ਦੇ ਔਰ SKM ਦੇ ਬਹੁਤ ਵੱਡੇ ਆਗੂ ਨੇ ਔਰ ਉਹਨਾਂ ਦੀ ਸਭ ਤੋਂ ਜਿਹੜੀ ਕੀਮਤੀ ਜਾਨ ਇਸ ਸਮੇਂ ਬਚਾਉਣੀ ਬੇਹੱਦ ਜ਼ਰੂਰੀ ਹੈ। ਔਰ ਸਾਡਾ ਜਿਹੜਾ ਵੱਡੀ ਇਹ ਗੱਲ ਹੈ ਕਿ ਜਿਹੜੇ ਉਹ ਫੋਰਮ ਦੇ ਉੱਤੇ ਬੈਠੇ ਹੋਏ ਲੀਡਰ ਨੇ ਆਸੇ-ਪਾਸੇ, ਤੁਸੀਂ ਇਹ ਵੇਖੋ ਵੀ ਕਿਤੇ ਕੋਈ ਬੰਦਾ ਬਿਮਾਰ ਹੋ ਜੇ, ਮਾੜਾ ਮੋਟਾ ਜਿਹਾ ਵੀ ਬਿਮਾਰ ਹੋ ਜੇ, ਤਾਂ ਸਾਨੂੰ ਸਾਰਾ ਤਾਣ ਅਸੀਂ ਲਾ ਦਿੰਦੇ ਹਾਂ।
ਜੀ।
ਜੇ ਮਾੜੀ ਜਿਹੀ ਕੋਈ ਬਿਮਾਰੀ ਸੀਰੀਅਸ ਹੋ ਜੇ ਤਾਂ ਭਾਵੇਂ ਸਾਨੂੰ ਜ਼ਮੀਨ ਵੇਚਣੀ ਪੈ ਜੇ, ਜਾਇਦਾਦ ਵੇਚਣੀ ਪੈ ਜੇ, ਕੁਝ ਵੇਚਣਾ ਪੈ ਜੇ, ਤਾਂ ਅਸੀਂ ਸਭ ਤੋਂ ਪਹਿਲਾਂ ਵੀ ਸਾਡੇ ਵਿਅਕਤੀ ਦੀ, ਸਾਡੇ ਪਰਿਵਾਰ ਦੇ ਮੈਂਬਰ ਦੀ, ਸਾਡੇ ਜੀਅ ਦੀ ਜਾਨ ਬਚ ਜੇ।
ਹੂੰ
ਤਾਂ ਪਰ ਉੱਥੇ ਵਾਲੇ ਜਿਹੜੇ ਬੈਠੇ ਨੇ ਉਹ ਉੱਥੇ ਜਿਹੜਾ Dallewal ਸਾਹਿਬ ਨੂੰ ਮੌਤ ਦੇ ਮੂੰਹ 'ਚ ਧੱਕ ਰਹੇ ਨੇ।
ਹੂੰ
ਔਰ ਉਦੋਂ ਵੀ ਸਿਤਮ ਜਾਫਰੀ ਜਿਹੜੀ ਇਹ ਹੋ ਰਹੀ ਹੈ ਕਿ ਜਿਹੜੀ ਰਿਪੋਰਟ ਵੀ ਜਿਹੜੀ ਆ ਰਹੀ ਹੈ, ਅਸੀਂ ਵੀ ਉੱਥੇ ਗਏ ਆ, ਮਿਲੇ ਆ, ਤੇ Dallewal ਸਾਹਿਬ ਦਾ ਬਿਲਕੁਲ ਸਿਹਤ ਕਮਜ਼ੋਰ ਹੋ ਗਈ ਹੈ। ਸਾਰੇ ਉੱਥੇ ਦੇ ਡਾਕਟਰ ਵੀ ਕਹਿ ਰਹੇ ਨੇ ਕਿ ਉਹਨਾਂ ਦੇ ਆਰਗਨ ਜਿਹੜੇ ਨੇ ਉਹ ਕਿਸੇ ਟਾਈਮ ਵੀ ਕੰਮ ਛੱਡ ਸਕਦੇ ਨੇ। ਤਾਂ ਉਸ ਸਮੇਂ ਜਿਹੜਾ ਸੁਪਰੀਮ ਕੋਰਟ ਰਿਪੋਰਟ ਵੇਖਦੇ ਨੇ, ਸੱਦਦੇ ਨੇ, ਜਿਹੜੀ ਹੁਣ ਸਵੈਮਾਨ ਜੀ ਵੀ ਕਹਿ ਰਹੇ ਨੇ ਕਿ ਰਿਪੋਰਟਾਂ ਵੀ ਬਦਲ ਦਿੱਤੀਆਂ ਗਈਆਂ।
ਹੂੰ
ਪਰ ਇਹ ਵੇਖੋ ਅੱਜ 30 ਦਿਨ ਹੋਣ ਵਾਲੇ ਨੇ Dallewal ਸਾਹਿਬ ਨੂੰ ਬੈਠਿਆਂ ਨੂੰ ਭੁੱਖ ਹੜਤਾਲ ਤੇ ਮਰਨ ਵਰਤ ਤੇ। ਤਾਂ ਸੁਪਰੀਮ ਕੋਰਟ ਨੂੰ ਜਿਹੜਾ ਉੱਥੇ ਆ ਕੇ ਜਾਂ ਵੇਖ ਕੇ ਹਾਲਤ ਦਾ ਫੈਸਲਾ ਲੈਣਾ ਚਾਹੀਦਾ।
ਜੀ।
ਸੁਪਰੀਮ ਕੋਰਟ ਨੂੰ, ਕੇਂਦਰ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਜਿਹੜੇ ਵਾਅਦੇ ਕੀਤੇ ਸੀ, ਜਿਹੜੀਆਂ ਮੰਗਾਂ ਮੰਨੀਆਂ ਸੀ, ਉਹਦੇ ਲਈ Dallewal ਸਾਹਿਬ ਲੜ ਰਹੇ ਨੇ, ਤਾਂ ਉਹ ਮੰਗਾਂ ਤੇ ਸੁਪਰੀਮ ਕੋਰਟ ਫੈਸਲਾ ਦੇਵੇ ਵੀ ਆਹ ਤੁਸੀਂ ਕੀਤਾ ਸੀ ਤਾਂ ਇਹ ਨੂੰ ਲਾਗੂ ਕਰੋ।
ਹੂੰ
ਤੇ ਕੇਂਦਰ ਸਰਕਾਰ ਨੂੰ ਜੇ ਸੁਪਰੀਮ ਕੋਰਟ ਉੱਪਰ ਹੁੰਦਾ ਹੈ, ਉਹ ਮੰਗਾਂ ਲਾਗੂ ਕਰਾਉਣ। ਔਰ ਇਸ ਟਾਈਮ ਇੱਕੋ ਜਿਹੜਾ ਹੀਲਾ ਹੈ ਜਾਂ ਚਾਰਾ ਜੋਈ ਹੈ, ਉਹ ਇਹੀ ਹੈ ਸੁਪਰੀਮ ਕੋਰਟ ਕਰੇ ਕਿ Dallewal ਸਾਹਿਬ ਦੀ ਜਾਨ ਬਚਾਉਣ ਲਈ ਜਿਹੜਾ ਕੇਂਦਰ ਸਰਕਾਰ ਨੂੰ ਹੁਕਮ ਲਾਵੇ ਔਰ ਮੰਗਾਂ ਬਣਾਵੇ ਔਰ Dallewal ਸਾਹਿਬ ਦੀ ਜਾਨ ਤੁਰੰਤ ਜਿਹੜਾ ਇਸ ਟਾਈਮ ਹਸਪਤਾਲ 'ਚ ਮੰਗਾਂ ਮੰਨ ਕੇ ਹਸਪਤਾਲ 'ਚ ਕਰਾ ਕੇ ਤੁਰੰਤ ਜਿਹੜੀ ਐਮਰਜੈਂਸੀ ਹਾਲਤ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਕਰਨਾ ਚਾਹੀਦਾ। ਜਿਹੜੀ 30 ਦਿਨ ਹੋ ਗਏ ਜਿਹੜਾ ਭੁੱਖ ਹੜਤਾਲ, ਤੁਸੀਂ ਵੇਖੋ ਜੇ ਬੱਚਾ 5-7 ਦਿਨ ਨਹੀਂ ਖਾਂਦਾ, ਕੋਈ ਫੂਡ ਨਹੀਂ ਖਾਂਦਾ, ਵਿਅਕਤੀ ਕੋਈ ਵੀ ਖਾਂਦਾ ਤੇ ਉਦੋਂ ਬਾਅਦ ਜਿਹੜੇ ਉਹ ਨਕਾਰਾ ਹੋਣ ਲੱਗਦੇ ਨੇ।
ਜੀ
ਤਾਂ ਹੁਣ ਵੀ ਸਾਨੂੰ ਇਹ ਲੱਗਦਾ ਹੈ ਕਿ ਜਿਹੜਾ BJP ਦੀ ਸਰਕਾਰ ਹੈ ਜਾਂ ਸੁਪਰੀਮ ਕੋਰਟ ਹੈ, ਉਹ ਵੀ ਇਹ ਚਾਹੁੰਦੇ ਨੇ ਕਿ Dallewal ਸਾਹਿਬ ਦੀ ਮੌਤ ਹੋ ਜੇ ਔਰ ਜਿਹੜੀ ਕਿਸਾਨੀ ਹੈ ਪੂਰੀ ਪੰਜਾਬ ਦੀ, ਪੂਰੀ ਭਾਰਤ ਦੀ, ਕਿਉਂਕਿ Dallewal ਸਾਹਿਬ ਨੇ ਦਿੱਲੀ ਅੰਦੋਲਨ ਦੇ ਵਿੱਚ ਅਗਵਾਈ ਕੀਤੀ ਹੈ, ਅੰਦੋਲਨ ਲੜਿਆ, BJP ਨੂੰ ਦਬੱਲਿਆ, ਅੰਦੋਲਨ ਜਿੱਤਿਆ। ਤਾਂ ਇਸ ਟਾਈਮ ਜਿਹੜਾ ਉਹ ਆਗੂ ਰਹਿਤ ਕੀਤਾ ਜਾ ਰਿਹਾ ਜਿਹੜੀ ਪੂਰੀ ਦੀ ਕਿਸਾਨੀ ਨੂੰ ਔਰ ਕਿਸਾਨੀ ਲਹਿਰ ਨੂੰ। ਤੁਸੀਂ ਇਹ ਵੇਖੋ ਕਿ ਜਿਹੜੀਆਂ ਕੇਂਦਰ ਸਰਕਾਰ ਨੇ ਜਿਹੜੇ ਬਿੱਲ ਰੱਦ ਕਰਾਏ ਸੀ, ਉਹਦੇ ਡਰਾਫਟ ਬਣਾ ਕੇ ਸਟੇਟਾਂ ਨੂੰ ਭੇਜ ਦਿੱਤੇ ਗਏ ਨੇ ਕਿ ਸਟੇਟਾਂ ਉਹਨਾਂ ਨੂੰ ਲਾਗੂ ਕਰਨ। ਤੇ ਪੰਜਾਬ 'ਚ ਵੀ ਭੇਜਿਆ, SKM ਨਾਲ ਮੀਟਿੰਗ ਹੋਈ ਹੈ, ਅਸੀਂ ਰੱਦ ਕੀਤੇ ਨੇ। ਅਸੀਂ ਇਹ ਕਿਹਾ ਕਿ ਸਰਬ ਪਾਰਟੀ ਮੀਟਿੰਗ।
ਸਿਹਤ ਦੇ ਨਾਲ ਜੁੜੀ ਹੋਈ ਜਿਹੜੇ ਡਾਕਟਰ ਸਵੈਮਾਨ ਨੇ, ਉਹਨਾਂ ਨੇ ਕਿਹਾ ਕਿ ਜਗਜੀਤ ਸਿੰਘ Dallewal ਦੀ ਸਿਹਤ ਲਗਾਤਾਰ ਨਿਘਾਰ ਵੱਲ ਜਾ ਰਹੀ ਹੈ, ਲਗਾਤਾਰ ਜਗਜੀਤ ਸਿੰਘ Dallewal ਦੀ ਸਿਹਤ ਖਰਾਬ ਹੋ ਰਹੀ ਹੈ, ਪਰ ਜਿਹੜਾ AG advocate general ਨੇ, ਉਹਨਾਂ ਦੇ ਵੱਲੋਂ ਗਲਤ ਰਿਪੋਰਟ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਰਿਪੋਰਟ ਮੰਗੀ ਗਈ ਸੀ, ਜਿਹੜੀ ਰਿਪੋਰਟ ਡਾਕਟਰ ਸਵੈਮਾਨ ਦੀ ਟੀਮ ਦੇ ਵੱਲੋਂ ਦਿੱਤੀ ਗਈ, ਉਹ ਅੱਗੇ ਨਹੀਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜਗਜੀਤ ਸਿੰਘ Dallewal ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਸੋ ਜਗਜੀਤ ਸਿੰਘ Dallewal ਦਾ ਮਰਨ ਵਰਤ 27ਵੇਂ ਦਿਨ ਦੇ ਵਿੱਚ ਸ਼ਾਮਿਲ ਹੋ ਗਿਆ ਹੈ। ਸੋ Dallewal ਦੀ ਸਿਹਤ ਨੂੰ ਲੈ ਕੇ ਡਾਕਟਰ ਸਵੈਮਾਨ ਨੇ ਚਿੰਤਾ ਵੀ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਕਿ ਡਾਕਟਰ ਇਸ ਵੇਲੇ ਜਗਜੀਤ ਸਿੰਘ Dallewal ਦੀ ਹਾਲਤ ਇੰਨੀ ਖਰਾਬ ਹੋ ਗਈ ਹੈ ਕਿ 7 ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਤੇ ਕਹਿੰਦੇ ਹੁਣ ਉਹ 7 ਦਿਨਾਂ ਦੇ ਵਿੱਚੋਂ ਕਈ ਦਿਨ ਲੰਘ ਵੀ ਚੁੱਕੇ ਨੇ। ਇਸ ਦੇ ਨਾਲ ਹੀ ਡਾਕਟਰ ਸਵੈਮਾਨ ਨੇ ਇਹ ਵੀ ਗੱਲ ਦਾ ਖਦਸ਼ਾ ਜਤਾਇਆ ਕਿ ਜਗਜੀਤ ਸਿੰਘ Dallewal ਹੁਣ ਆਪਣੇ ਪੈਰ ਤੇ ਖੜਾ ਵੀ ਨਹੀਂ ਹੋ ਪਾ ਰਹੇ, ਉਹਨਾਂ ਦਾ ਸਰੀਰ ਵਜਨ ਵੀ ਨਹੀਂ ਝੱਲ ਰਿਹਾ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ 3 ਦਿਨਾਂ ਤੋਂ ਜਗਜੀਤ ਸਿੰਘ Dallewal ਜਿਹੜਾ ਨੇ ਉਹ ਸਟੇਜ ਤੇ ਵੀ ਨਹੀਂ ਆਏ। ਇਸ ਤੋਂ ਇਲਾਵਾ ਉਹਨਾਂ ਨੂੰ ਇੱਕ ਅਲੱਗ ਵੱਖ ਥਾਂ ਤੇ ਰੱਖਿਆ ਗਿਆ ਹੈ ਤੇ ਹੁਣ ਮੁਲਾਕਾਤਾਂ ਤੋਂ ਵੀ ਪਰਹੇਜ਼ ਡਾਕਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਜਗਜੀਤ ਸਿੰਘ Dallewal ਕਿਸੇ ਤਰੀਕੇ ਦੀ ਇਨਫੈਕਸ਼ਨ ਦਾ ਸ਼ਿਕਾਰ ਨਾ ਹੋ ਜਾਣ। ਪਰ ਇਸ ਦੇ ਦਰਮਿਆਨ ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਨਾਲ ਜਲੰਧਰ ਤੋਂ ਸਾਂਸਦ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਤੇ ਨਾਲ ਦੀ ਨਾਲ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਜਿੱਥੇ ਦੋਨਾਂ ਆਗੂਆਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਗਜੀਤ ਸਿੰਘ Dallewal ਨੂੰ ਜਲਦ ਤੋਂ ਜਲਦ ਭਰੋਸਾ ਦੇ ਕੇ ਇਹਨਾਂ ਦਾ ਮਰਨ ਵਰਤ ਖੁਲਵਾਇਆ ਜਾਵੇ।